ਲਓ ਜੀ, ਸਾਡੀ ਹੋ ਰਹੀ ਸ਼ੂਟਿੰਗ।
ਆ ਖਲੋ, ਰਹਿਣ ਦੇ।
ਮਾਮਾ ਜੀ ਐਡਜਸਟਮੈਂਟ ਕਰਨ ਦੇ ਨੇ। ਵਾਹ ਬਈ ਵਾਹ।
ਫਾਇਦਾ ਕੀ ਆ ਉਹ ਜੋ ਖੋਤੀ ਤੇ ਹੀ ਪਾਣਾ ਨੇ।
ਇਹ ਸ਼ੂਟਿੰਗ ਦਾ ਸੈਟਅਪ ਲੱਗ ਰਿਹਾ। ਲਓ ਜੀ, ਖੋਤੀ ਵਾਲਾ ਸੈਟਅਪ ਸਾਡਾ ਲੱਗ ਗਿਆ।
ਚੌਧਰੀ।
ਜੀ ਸਰ, ਮੈਨੂੰ ਨਾ ਰੋਲ ਦਿੱਤਾ ਚੌਧਰੀ ਦਾ। ਚਲੋ ਭਾਈ, ਲੱਦਣ ਨਹੀਂ ਦਿਆ, ਬੈਠਾ ਚੁੱਪ ਕਰਕੇ। ਕਿਉਂ ਚਾਚਾ, ਕੀ ਹੋਇਆ ਅੱਜ? ਆ ਚਾਚਾ, ਹੈਂ? ਅੱਛਾ, ਬਿਮਾਰ ਹੈ। ਚਲੋ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। Welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ vlog 'ਚ। ਤੇ ਅੱਜ ਦਾ vlog ਆਪਾਂ ਕਰਦੇ ਆ ਨਵਾਂ ਸਟਾਰਟ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵੀਡੀਓ ਪੂਰੀ ਵਾਚ ਕਰਨਾ। ਲਓ ਜੀ, ਸਾਡੀ ਹੋ ਰਹੀ ਸ਼ੂਟਿੰਗ।
ਆ ਖਲੋ, ਰਹਿਣ ਦੇ।
ਮਾਮਾ ਜੀ ਐਡਜਸਟਮੈਂਟ ਕਰਨ ਦੇ ਨੇ। ਵਾਹ ਬਈ ਵਾਹ।
ਫਾਇਦਾ ਕੀ ਆ ਉਹ ਜੋ ਖੋਤੀ ਤੇ ਹੀ ਪਾਣਾ ਨੇ।
ਇਹ ਸ਼ੂਟਿੰਗ ਦਾ ਸੈਟਅਪ ਲੱਗ ਰਿਹਾ।
ਆ ਖੋਤੀ ਤੇਰੇ ਨਾਲ ਕਾਹਲੀ ਏ।
ਖੋਤੀ ਦੀ ਪਹਿਲੇ ਵੀਡੀਓ ਬਣਾ ਲਓ ਤੁਸੀਂ।
ਐਨ ਵਾ ਮਾਮੀ। ਓ ਯਾਰ, ਖਲੋ ਜਾ ਇੱਥੇ, ਖਿਲਾਰ ਕੇ ਤੂੰ। ਕਿੰਦੇ ਤੇ ਉਹਦੇ ਤੇ ਉਹੀ ਦੇ ਲੋਈ ਜੀ ਉਹਦੀ।
ਆ ਲੈ ਲਾ, ਮੈਂ ਉਹ ਲੈ ਨਾ ਫੜ।
ਐ ਲਾ, ਪੂਰੀ ਕਰ।
ਸਾਫਾ ਤੂੰ ਲੈ ਲਾ।
ਕੰਮ।
ਲਓ ਜੀ, ਖੋਤੀ ਵਾਲਾ ਸੈਟਅਪ ਸਾਡਾ ਲੱਗ ਗਿਆ।
ਚੌਧਰੀ।
ਜੀ ਸਰ, ਮੈਨੂੰ ਨਾ ਰੋਲ ਦਿੱਤਾ ਚੌਧਰੀ ਦਾ। ਚਲੋ ਭਾਈ। ਲਓ ਜੀ, ਹੋ ਗਿਆ ਟਾਈਮ ਸਾਡਾ ਪੱਠੇ ਪਾਉਣ ਦਾ। ਪੱਠੇ ਪਾਉਣੇ ਆ। ਮਾਲ ਡੰਗਰ ਵੀ ਅੱਜ ਲੱਗੀ ਆ ਧੁੱਪ ਹਲਕੀ ਫੁਲਕੀ, ਤੇ ਹੁਣ ਪਾਉਣੇ ਆ ਪੱਠੇ। ਤੇ ਵੀਡੀਓ ਦੀ ਸ਼ੂਟਿੰਗ ਅਸੀਂ ਕਰ ਲਈ ਆ ਤੇ ਬੜਾ ਹਾਸਾ ਮਖੌਲ ਵੀ ਲੱਗਾ। ਤੇ ਹੁਣ ਉਹ ਜਿਹੜਾ ਨਾ ਆਪਣਾ ਟਾਈਮ ਮਾਲ ਡੰਗਰ ਨੂੰ ਵੀ ਦੇਣਾ। ਤੂੜੀ ਦੇ ਟੱਕ 'ਚ ਆ ਗਏ ਆ ਤੇ ਤੂੜੀਆਂ ਜੋੜਨ ਡਏ ਆ। ਤੇ ਹੁਣ ਚੱਲ ਕੇ ਉਹ ਡੰਗਰਾਂ ਨੂੰ ਪਾਣੀ ਪੂਣੀ ਵੀ ਡਾਹੁਣਾ ਤੇ ਡਾਹ ਕੇ ਤੇ ਮੁੜ ਕੇ ਜਿਹੜਾ ਨਾ ਪੱਠੇ ਪੁੱਠੇ ਪਾਉਣੇ ਆ। ਪੱਠੇ ਪਾ ਕੇ ਚਵਾਈ ਵੀ ਲਾਉਣੀ ਆ ਅਸੀਂ ਹਲੇ।
ਬੰਦੇ ਨਹੀਂ ਮੰਗਾਣੇ ਉਹਨਾਂ ਦਾ ਕੱਲ ਦਾ ਆਪਾਂ ਨੂੰ ਹੀ ਘੱਲਣ।
ਯਾਰ, ਉਹਨਾਂ ਨੂੰ ਕਹੇ ਆ ਜਾ ਕਰੋ ਨਾਲ, ਤੂੜੀ ਚੁਕਵਾ ਲਿਆ ਕਰੋ। ਮਸਾਂ ਬੰਦਾ ਮੰਗਾਰ ਕੇ ਲੈ ਕੇ ਆਇਆ ਮੈਂ।
ਬੰਦਾ ਆਪਦਾ ਕੰਮ ਛੱਡ ਕੇ ਆਇਆ।
ਹਾਂ, ਆਪਦਾ ਕੰਮ ਛੱਡ ਕੇ ਯਾਰ ਬੰਦਾ ਆਉਂਦੇ, ਸਾਨੂੰ ਬੰਦੇ ਦੀ ਜ਼ਰੂਰਤ ਹੈ ਨਾਲ।
ਚੰਗਾ ਭਲਾ ਬੰਦਾ ਬੇਰ ਖਾਂਦੇ।
ਹਾਂ ਭਾਈ, ਖਾਧੇ ਅੱਜ ਬੇਰ, ਬੜਾ ਸਵਾਦ ਆਇਆ। ਤੇ ਫੇਰ ਕਿਸੇ ਦਿਨ ਚੱਲਾਂਗੇ, ਤੁਹਾਨੂੰ vlog 'ਚ ਵਿਖਾਵਾਂਗੇ ਬੇਰੀ। ਮੈਂ ਬੜੇ ਜ਼ਬਰਦਸਤ ਬੇਰ ਨੇ।
ਉਹ ਨਹੀਂ ਬੇਰੀ ਆ ਗਈ ਜਿਹੜੀ ਉਹ ਸੇਬਾਂ ਵਾਲੀ?
ਹਾਂ, ਨਹੀਂ, ਉਹ ਉੜਾ ਆਣਾ।
ਕਦੋਂ ਦੀ ਹੁਣ ਥੋਮ ਖਵਾ ਦਈਏ?
ਸਵੇਰੇ ਦੁੱਧ ਦਾ ਉਹ ਵੱਖਰਾ ਹੀ ਖੜਿਆ ਹੱਥ ਪਾ ਕੇ।
ਹਾਂ।
ਸਮੈਲ ਆਈ, ਇਹ ਪਿੱਤਲ ਦੇ ਭਾਂਡੇ 'ਚ ਸਮੈਲ ਨਹੀਂ ਹੋਣੀ ਚਾਹੀਦੀ ਵੈਸੇ ਦੁੱਧ ਦੀ।
2 ਦਿਨ ਬਾਬਾ ਲਗਾਤਾਰ ਮੈਂ ਪਾਈਆਂ ਮਿਰਚਾਂ, ਪੂਰਾ ਤਾਂਬੀਆ ਤਾਂਬੀਆ ਖਾ ਜਾਂਦੀਆਂ ਨੇ।
ਦੁੱਧ ਨੂੰ ਸਮੈਲ ਆਉਂਦੀ ਭਾਈ, ਦੁੱਧ ਨੂੰ ਭਾਈ ਸਮੈਲ ਆਉਂਦੀ।
ਅੱਜ ਫੇਰ ਮੈਂ ਗਾਵਾਂ ਨੂੰ ਦਿੱਤਾ ਜੀ।
ਨਹੀਂ, ਮੈਨੂੰ ਨਹੀਂ, ਗਾਹਕ ਦੇ ਲਾਮਾ ਦੇਣ, ਮੈਂ ਤੈਨੂੰ ਅੱਗੇ ਕਦੇ ਇੱਕ ਦਿਨ ਵੀ ਕਿਹਾ ਨਹੀਂ।
ਆਹ ਗਾਹਕ ਦੇ ਆ। ਤੇ ਗਾਹਕਾਂ ਨੂੰ ਮਸਾਲਾ ਖਵਾ ਦੇ, ਗਾਹਕਾਂ ਨੂੰ ਮਸਾਲਾ ਖਾ ਕੇ ਆਇਆ ਕਰੋ। ਕਿਉਂ ਚਾਚਾ?
ਮਸਾਲਾ ਪਵਾ ਲਿਆ ਕਰ ਮੁੜ ਕੇ ਉਹਦੇ।
ਆਈ ਖਟਾਈਆਂ ਇਹ।
ਹਲਵਾਰਾਂ ਵਾਲੀ ਨਾ ਹੱਥ ਪਾਇਆ ਕਰ ਮੋਢੇ ਸਵਾਦ।
ਹਾਂ, ਕਾਹਦੀ ਦੇਣੇ ਉਹਨੂੰ ਮੁਬਾਰਕ, ਕਾਹਦੀ ਦੇਣੇ ਤੈਨੂੰ?
ਹੈਂ? ਮੁੰਡੇ ਦੇ ਸਾਰੇ ਚਲੇ ਗਏ ਨੇ ਲਾਗੋਂ।
ਬੜਾ ਤੂੰ ਤੇਜ਼, ਬੜਾ ਤੇਜ਼ ਹੈ ਤੂੰ।
ਭਈਆ ਮਾਰ ਕੋ ਪਛੜੀ ਖਵਾ ਦੇ ਜਾ।
ਪਹੁੰਚ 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 ਪਹੁੰਚ, ਚੱਲ ਚੱਲ। ਲਓ ਜੀ, ਆ ਗਏ ਅਸੀਂ ਪੱਠਿਆਂ ਡੱਕ 'ਚ ਤੇ ਚਾਚਾ ਜਿਹੜਾ ਪਤਾ ਨਹੀਂ ਕੀ ਕਰੀ ਜਾਂਦੇ ਅੱਜ, ਪੱਠੇ ਲੱਦਣ ਨਹੀਂ ਦਿਆ, ਬੈਠਾ ਚੁੱਪ ਕਰਕੇ। ਕਿਉਂ ਚਾਚਾ, ਕੀ ਹੋਇਆ ਅੱਜ? ਆ ਚਾਚਾ ਹੈਂ?
ਮਾਰ ਪਈ ਆ, ਮਾਰ ਪਈ।
ਅੱਛਾ, ਬਿਮਾਰ ਹੈ। ਚਲੋ ਗਾਂ ਲੱਦੋ ਯਾਰ ਪੱਠੇ, ਸ਼ਾਮ ਹੋ ਗਈ, ਬੱਦਲ ਵੀ ਆ।
ਸ਼ਾਮ ਕਿਹੜੀ ਪਾਣੀ ਦੇ ਰੋਈ ਆ।
ਜਾਂ ਕਿ ਅੱਜ ਆਪਾਂ ਨੂੰ ਕਿਸੇ ਨੇ ਲੱਦ ਕੇ ਦੇਣੇ ਪੱਠੇ? ਹੈਂ, ਲੱਦ ਕੇ ਦੇਣੇ ਕਿਸੇ ਨੇ ਪੱਠੇ?
ਨਹੀਂ ਭਾਜੀ।
ਉੱਠੋ, ਤੂੰ ਤਾਂ ਇੰਜ ਬੈਠਾ ਜਿਵੇਂ ਸਾਗ ਕੁਤਰਨੇ ਆ।
ਮੈਂ ਭਾਜੀ ਪੱਠੇ ਕੁਤਰਨ ਡਿਆ, ਪੱਠੇ ਜਿਹੜੇ ਬੰਦੇ ਨਹੀਂ ਪੱਠੇ ਖਾਂਦੇ।
ਹਾਂ,
ਉਹ ਕੁਤਰਨ ਡਿਆ। ਇਹ ਆ ਵੇਖ ਲਓ।
ਬੰਦ ਗੋਭੀ ਇਹ ਤਾਂ।
ਇਹ ਪੰਜਾਬੀ ਦੇ ਵਿੱਚ ਅਸੀਂ ਲੋਕ ਕਮਲੇ ਰਮਲੇ ਜਾਏ, ਅਸੀਂ ਤਾਂ ਪੱਠੇ ਹੀ ਗਿਣਦੇ ਆ।
ਹਾਂ,
ਇਹ ਆ ਵੇਖ ਲਓ। ਅਸੀਂ ਭਾਈ ਇਹ ਵਿਕਣੀ ਤਾਂ ਹੈ ਕੋਈ ਨਹੀਂ।
ਵਿਖਾ ਯਾਰ, ਵਿਖਾ। ਲਓ ਜੀ ਚਾਚੇ, ਵੇਖੋ। ਵਿਕਣੀ ਕੀ, ਉਹ ਬਾਰ-ਬਾਰ ਉਹ ਗੱਲ, ਰੇਟ ਦੀ ਆਪਾਂ ਗੱਲ ਕੀਤੀ ਰੱਖਣੇ ਆ। ਰੇਟ ਚਾਰਾ ਹੈ 500 600, 500 600 ਤੋੜੇ ਦਾ ਰੇਟ ਆ।
ਆਹੋ, ਤਾਂ ਮੈਂ ਹਾਂ ਕੁਤਰ ਕੁਤਰ ਕੇ ਮਾਲ ਨੂੰ ਹੀ ਪਾਈ ਜਾਈਏ।
ਹਾਂ, ਚਲੋ ਭਾਈ, ਮਾਲ ਨੂੰ ਪਾਓ ਯਾਰ, ਅਗਾਂਹ ਪੱਠੇ ਪੁੱਠੇ ਅਗਾਂਹ ਬਣਾਈਏ ਤੇ ਚਲੀਏ ਸ਼ਾਮ ਨੂੰ। ਲਓ ਜੀ, ਪੱਠੇ ਆਪਾਂ ਲਏ ਆ ਲੱਦ ਤੇ ਆਪਾਂ ਹੋ ਗਏ ਆ ਪੱਠੇ ਲੱਦ ਕੇ ਵਿਹਲੇ ਤੇ ਇਹ ਹੁਣ ਜਾਣੇ ਘਰ ਤੇ ਆਪਾਂ ਜਿਹੜਾ ਨਾ ਜਾ ਕੇ ਡੰਗਰ ਡੁੰਗਰ ਬੰਨ੍ਹਦੇ ਆ ਤੇ ਬੰਨ੍ਹ ਕੇ ਤੇ ਫਿਰ ਆਪਾਂ ਮਿਲਦੇ ਆ। ਲਓ ਜੀ, ਮਾਲ ਡੰਗਰ ਕਰਕੇ ਅੰਦਰ ਹੋ ਗਏ ਆਪਾਂ ਵਿਹਲੇ ਤੇ ਚਾਚਾ ਪਾਉਂਦੇ ਆ ਪੱਠੇ। ਪੱਠੇ ਪੁੱਠੇ ਪਾਤੇ ਨੇ ਸਾਰੇ, ਸੁਬਾਹ ਖਾਣਗੀਆਂ ਤੇ ਆਪਾਂ ਕਰਦੇ ਇੱਥੇ vlog the and. ਤੇ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਆ ਇੱਕ ਨਵੇਂ vlog 'ਚ।